ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ ਚਹਿਲ ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਪਾਰਟੀ ਵੀਅਰ ਜੀ ਰੇਂਜ ਆਈ ਆ। ਬਹੁਤ ਸੋਹਣਾ ਫੈਬਰਿਕ ਦੇ ਉੱਪਰ ਬਹੁਤ ਸੋਹਣੇ ਪਾਰਟੀ ਵੀਅਰ ਕਲੈਕਸ਼ਨ ਦੇ ਆ। ਬਹੁਤ ਸਿੰਪਲ ਸੋਬਰ ਸਰਦਾਰੀ ਜਿਹੇ ਸੂਟ ਆਏ ਨੇ ਤੇ ਕਾਫੀ ਜ਼ਿਆਦਾ ਜਾਣੀ ਕਿ ਡਿਮਾਂਡ ਤੇ ਰਹਿੰਦੀ ਸੀ, ਹਨਾ। ਆਪਾਂ ਕਾਫੀ ਟਾਈਮ ਹੋ ਗਿਆ ਇਹਦੀ ਵੀਡੀਓ ਪਾਈ ਨੂੰ। ਟੈਬੀ ਲਾਈਨਿੰਗ ਬਹੁਤ ਜ਼ਿਆਦਾ ਭੈਣਾਂ ਨੇ ਪਸੰਦ ਕੀਤੀ ਸੀ, ਸੋ ਆਪਾਂ ਰਿਪੀਟ ਤੋਂ ਦੁਬਾਰਾ ਤੋਂ ਫੇਰ ਲੈ ਕੇ ਆਏ ਆ। ਟੈਬੀ ਲਾਈਨਿੰਗ ਫੈਬਰਿਕ ਆ ਤੇ ਔਰਗੈਂਜ਼ਾ ਫੈਬਰਿਕ ਰਹੂਗਾ, ਬਹੁਤ ਸੋਹਣਾ ਬਾਟਮ ਵਰਕ ਰਹੂਗਾ ਤੇ ਸੋਲੋ ਪੀਸ ਆਇਆ ਵਾ ਚਨੂਨ ਦਾ। ਬਹੁਤ ਸੋਹਣੀ ਕਲੈਕਸ਼ਨ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਕਲੈਕਸ਼ਨ ਇੰਨੀ ਸੁਪਰ ਆ, ਬਹੁਤ ਹੀ ਜ਼ਿਆਦਾ, ਜਾਣੀ ਕਿ ਨਾਰਮਲ ਜਿਹੜੇ ਆਲ ਓਵਰ ਟੈਬੀ ਲਾਈਨਿੰਗ ਮਸਲੀਨ ਦੁਪੱਟਿਆਂ ਦੇ ਨਾਲ 2000 ਤੱਕ ਆਪਾਂ ਸੇਲ ਕਰਦੇ ਆ ਤੇ ਕਰ ਵੀ ਰਹੇ ਆ ਤੇ ਹੋ ਵੀ ਰਹੀ ਆ, ਕਿਉਂਕਿ ਫੈਬਰਿਕ ਬਹੁਤ ਸੁਪੀਰੀਅਰ ਆ, ਹਰ ਭੈਣ ਨੂੰ ਬਹੁਤ ਪਸੰਦ ਆ ਰਿਹਾ ਵਾ। ਸੋ ਇਹ ਜਿਹੜਾ ਆਇਆ, ਇਹ ਬਾਟਮ ਵਰਕ ਦੇ ਨਾਲ ਆਇਆ। ਬਹੁਤ ਸੋਹਣੀ ਕਲੈਕਸ਼ਨ ਆਈ ਆ, ਰੇਂਜ ਬਹੁਤ ਰੀਜ਼ਨੇਬਲ ਆਈ ਆ। ਮਾਰਕੀਟ ਦੇ ਵਿੱਚ 2500 ਪਲੱਸ ਵਿਕ ਰਹੇ ਨੇ, 2795, 2895, 3-3000 ਤੱਕ ਇਹ ਵਾਲੇ ਸੂਟਾਂ ਦੀ ਸੇਲ ਹੋ ਰਹੀ ਆ। ਸੋ ਆਪਾਂ ਬਟ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਇਹ ਸਾਰੀ ਕਲੈਕਸ਼ਨ ਲੈ ਕੇ ਆਈ ਆ ਅੱਜ ਦੀ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਇਹਨਾਂ ਨੂੰ ਇਹ ਰਿਕੁਐਸਟ ਜ਼ਰੂਰ ਆ, ਸੂਟ ਨੂੰ ਤੁਸੀਂ ਪਸੰਦ ਕਰ ਲਿਆ, ਸਕਰੀਨਸ਼ਾਟ ਆ ਗਿਆ, ਹੋਲਡ ਤੇ ਕਹਿ ਦਿੱਤਾ, ਤਾਂ ਉਹਦੀ ਨਾਲ ਦੀ ਨਾਲ ਪੇਮੈਂਟ ਕਰ ਦਿਆ ਕਰੋ। ਬਹੁਤ ਵਾਰ ਇਹ ਗੱਲ ਹੋ ਚੁੱਕੀ ਆ। ਤੁਸੀਂ ਰਿਕੁਐਸਟ ਕਰਦੇ ਹੋ ਤੇ ਮੈਂ ਹਮੇਸ਼ਾ ਹਰ ਭੈਣ ਦੀ ਰਿਕੁਐਸਟ ਸੁਣਦੀ ਆ, ਕਿਉਂਕਿ ਹਰ ਕੋਈ ਆਪਣੇ ਵਰਗਾ ਹੀ ਹੁੰਦਾ, ਹਨਾ। ਬਟ ਹੁਣ ਮਨ ਫਿਰ ਉੱਥੇ ਆ ਕੇ ਉਹ ਹੋ ਜਾਂਦਾ ਜਦੋਂ ਤੁਸੀਂ ਹੋਲਡ ਵੀ ਕਰਵਾ ਲੈਂਦੇ ਹੋ। ਅਸੀਂ ਦੂਸਰੇ ਕਸਟਮਰ ਜਾਂ ਕਿਸੇ ਵੀ ਭੈਣ ਨੂੰ ਆਪਾਂ ਕਹਿ ਦਿੰਦੇ ਆ ਕਿ ਹਾਂਜੀ, ਇਹ ਸੋਲਡ ਆਊਟ ਹੋ ਗਿਆ, ਕਿਉਂਕਿ ਇਹ ਹੁੰਦਾ ਵੀ ਕਿਸੇ ਭੈਣ ਨੇ ਹੋਲਡ ਕਰਾਇਆ, ਉਹਨਾਂ ਨੇ ਕਹਿਤਾ ਕੋਈ ਪ੍ਰੋਬਲਮ ਆ ਗਈ ਹੋਣੀ ਆ, ਮਾਰਨਿੰਗ ਨੂੰ ਪੇਮੈਂਟ ਹੋ ਜੂ, ਈਵਨਿੰਗ ਨੂੰ ਪੇਮੈਂਟ ਹੋ ਜੂ, ਪਰ ਫਿਰ ਪੇਮੈਂਟ ਨਹੀਂ ਹੁੰਦੀ ਹੈਗੀ, ਉਹ ਸੂਟ ਵੀ ਰਹਿ ਜਾਂਦਾ ਜਾਂ ਜਿਨ੍ਹਾਂ ਨੂੰ ਨਾ ਕਹੀ ਹੁੰਦੀ ਆ, ਹਨਾ, ਫਿਰ ਉਹ ਵੀ ਵਿਚਾਰੇ ਰਹਿ ਜਾਂਦੇ ਨੇ। ਸੋ ਕਾਫੀ ਜ਼ਿਆਦਾ ਇਹ ਪ੍ਰੋਬਲਮ ਆ ਜਾਂਦੀ ਆ। ਸੋ ਇੰਨਾ ਕੁ ਮੇਰੀ ਰਿਕੁਐਸਟ ਭੈਣ ਬਣ ਕੇ ਸਾਰੀਆਂ, ਹਨਾ, ਮੰਨ ਕੇ ਚੱਲਿਓ ਵੀ ਜਿਹੜੀਆਂ ਭੈਣਾਂ ਨੇ ਜਿਹੜਾ ਸੂਟ ਲੈਣਾ ਹੁੰਦਾ, ਉਹਨੂੰ ਹੀ ਹੋਲਡ ਕਰਿਆ ਕਰੋ ਤੇ ਨਾਲ ਦੀ ਨਾਲ ਆਪਦੀ ਪੇਮੈਂਟ ਕਰਕੇ ਤੇ ਆਪਣੇ ਸੂਟ ਨੂੰ ਕਲੀਅਰ ਕਰ ਦਿਆ ਕਰੋ, ਤਾਂ ਕਿ ਅਸੀਂ ਹੋਰ ਨੂੰ ਦੇਣ ਵਾਲੇ ਬਣੀਏ ਜੇ ਤੁਸੀਂ ਨਹੀਂ ਲੈਣਾ। ਤੇ ਇਦਾਂ ਦੀ ਪਲੀਜ਼ ਰਿਕੁਐਸਟ ਆ ਮੇਰੀ, ਇਹ ਜ਼ਰੂਰ ਭੈਣ ਬਣ ਕੇ ਮੰਨ ਲਿਆ ਕਰੋ। ਤੇ ਬੁਕਿੰਗ ਤੇ ਹੋਲਡ ਹੁਣ ਉਹਦਾ ਹੀ ਹੋਊਗਾ ਜਿਹੜੀਆਂ ਭੈਣਾਂ ਨਾਲ ਦੀ ਨਾਲ ਪੇਮੈਂਟ ਕਰ ਦੇਣਗੀਆਂ।
ਆ ਲਓ ਜੀ, ਬਹੁਤ ਸੋਹਣਾ ਸੂਟ ਆ, ਬਹੁਤ ਹੀ ਪਿਆਰਾ ਵਿਸਕੋਸ ਔਰਗੈਂਜ਼ਾ। ਇਹ ਸਰਦਾਰੀ ਲੁੱਕ ਦੇ ਆ। ਜਿਹੜੀਆਂ ਭੈਣਾਂ ਕਹਿੰਦੀਆਂ ਨਾ ਪਾਰਟੀ ਵੀਅਰ ਤੇ ਅਸੀਂ ਸੂਟ ਵੀ ਪਾਉਣਾ, ਸਿੰਪਲ ਲੁੱਕ ਦੇਣੀ ਆ ਆਪਦੇ ਆਪ ਨੂੰ, ਜਿਹੜੀ ਗ੍ਰੇਸ ਵੀ ਦਵੇ, ਸਰਦਾਰੀ ਜਿਹੀ ਲੁੱਕ ਦੇਣ, ਸਿੱਪੀ ਸਿਤਾਰੇ ਵਗੈਰਾ ਅਸੀਂ ਨਹੀਂ ਪਾਉਣੇ, ਇਹ ਉਦਾਂ ਦੀ ਲੁੱਕ ਦੇ ਸੂਟ ਨੇ। ਇਸ ਤਰ੍ਹਾਂ ਇਹਨਾਂ ਦੇ ਗਲੇ ਬਣੇ ਹੋਏ ਨੇ, ਗਲੇ ਪੂਰੇ ਰੈਡੀ ਨੇ ਪ੍ਰੋਪਰ ਸਟਿਚਿੰਗ ਹੋਣ ਤੋਂ ਬਾਅਦ ਬਹੁਤ ਸੋਹਣੀ ਇਹਨਾਂ ਦੀ ਸ਼ੇਪ ਆਊਗੀ। ਤੇ ਇਹ ਸਾਰਾ ਲੈਸਿਸ ਦੇ ਨਾਲ ਡਿਜ਼ਾਈਨ ਹੋਇਆ ਹੋਇਆ, ਵਿਸਕੋਸ ਔਰਗੈਂਜ਼ਾ ਦੀ ਸਾਰੀ ਸ਼ਰਟ ਮਿਲੂਗੀ। ਪੱਲੇ ਦੇ ਉੱਪਰ ਸੇਮ ਲੈਸ ਦਾ ਡਿਜ਼ਾਈਨ ਮਿਲੂਗਾ। ਪੱਲੇ ਦੇ ਉੱਪਰ ਦੇਖੋ ਪੂਰਾ ਲੈਸਿਸ ਦਾ ਡਿਜ਼ਾਈਨ ਮਿਲੂਗਾ, ਬਹੁਤ ਸੋਹਣਾ ਲੈਸਿਸ ਦੇ ਨਾਲ ਡਿਜ਼ਾਈਨ ਕੀਤਾ ਹੋਇਆ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ। ਇਸ ਤਰ੍ਹਾਂ ਲੈਸਿਸ ਦਿੱਤੀਆਂ ਹੋਈਆਂ, ਬਹੁਤ ਹੀ ਸੋਹਣੀਆਂ, ਬਹੁਤ ਹੀ ਪਿਆਰੀਆਂ। ਇਹ ਰਾਣੀ ਮਜੈਂਟਾ ਸ਼ੇਡ ਦਾ ਸੂਟ ਆ, ਵਿਸਕੋਸ ਔਰਗੈਂਜ਼ਾ ਦੇ ਉੱਪਰ ਆ। ਪ੍ਰਾਈਸ ਇਹਨਾਂ ਦਾ ਹੈਗਾ 2350, 2350 ਰੁਪਿਆ ਪ੍ਰਾਈਸ ਆ। ਸਾਰੇ ਬ੍ਰਾਂਡ ਦੇ, ਟੌਪ ਬ੍ਰਾਂਡ ਦੇ ਆਰਟੀਕਲ ਰਹਿਣਗੇ। ਵਿਸਕੋਸ ਦੀ ਫੈਬਰਿਕ ਦੀ ਪੂਰੀ ਕੁਆਲਿਟੀ ਰਹੂਗੀ, ਜਾਣੀ ਕਿ ਫੈਬਰਿਕ ਕੰਨੀਓ, ਪ੍ਰਾਈਸ ਬੰਨੀਓ ਬੇਫਿਕਰ ਹੋ ਕੇ ਆਪਣੇ ਆਰਡਰ ਬੁੱਕ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਨੂੰ ਇਹ ਵਾਲੀ ਕਲੈਕਸ਼ਨ ਚਾਹੀਦੀ ਆ, ਬਹੁਤ ਸੋਹਣੀ ਸੁਪਰ ਕਲੈਕਸ਼ਨ ਆ। ਨਾਲ ਆਉਣਗੇ, ਇਹਦੇ ਨਾਲ ਆਊ ਸਿਲਕ ਦੀ ਬਾਟਮ, ਪਿਓਰ ਸਿਲਕ ਦੀ ਆਊਗੀ ਬਾਟਮ, ਪੂਰੀ ਵਧੀਆ, ਬਹੁਤ ਸੋਹਣੀ ਕਲੈਕਸ਼ਨ ਆ। ਜੇ ਤੁਸੀਂ ਓਨਲੀ ਸਟੱਫ ਤੇ ਜਾਵੋ ਤਾਂ ਇੰਨੇ ਚ ਕੱਲਾ ਸਟੱਫ ਵੀ ਨਹੀਂ ਆਉਂਦਾ। ਸੋ ਨਾਲ ਦੁਪੱਟੇ ਦੇਖ ਲਓ, ਵਿਸਕੋਸ ਔਰਗੈਂਜ਼ਾ ਦੇ ਮਿਲਣਗੇ ਦੁਪੱਟੇ। ਪੂਰਾ ਕੋਈ ਖੜਮਾਪਨ ਨਹੀਂ, ਜਿਵੇਂ ਮਰਜ਼ੀ ਬੁੱਕਲ ਮਾਰ ਲਓ, ਕੋਈ ਇਹ 'ਚ ਉਹ ਨਹੀਂ, ਕਿਉਂਕਿ ਵਿਸਕੋਸ ਦੀ ਕੁਆਲਿਟੀ ਆ, ਜਿਵੇਂ ਮਰਜ਼ੀ ਇਹਨਾਂ ਨੂੰ ਬੁੱਕਲ ਵਗੈਰਾ ਮਾਰ ਸਕਦੇ ਹੋ। ਤੇ ਪੂਰਾ ਵਧੀਆ ਖੁੱਲੇ ਡੁੱਲੇ ਹਨਾ, ਲੰਬਾਈ ਚੌੜਾਈ ਦੁਪੱਟਿਆਂ ਦੀ ਬਹੁਤ ਸੋਹਣੀ ਆ। ਦੇਖੋ ਇਦਾਂ ਲੈਸਿਸ ਲੱਗੀਆਂ ਹੋਈਆਂ, ਕੋਈ ਲੈਸ ਦੀ ਲੋੜ ਨਹੀਂ ਤੁਹਾਨੂੰ ਦੁਪੱਟੇ ਨੂੰ ਫਿਨਿਸ਼ਿੰਗ ਦੇਣ ਦੀ। ਪੂਰਾ ਵਧੀਆ ਦੁਪੱਟਾ ਸਾਰਾ ਰੈਡੀ ਹੋਇਆ ਹੋਇਆ ਤੇ ਬਹੁਤ ਸੋਹਣੀ ਕੁਆਲਿਟੀ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ ਹੋਇਆ ਫਟਾਫਟ ਲੈ ਲਿਓ ਸਕਰੀਨਸ਼ਾਟ। 2350 ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਜੀ ਚਾਰ, ਚਾਰ ਹੀ ਕਲਰ ਸੁਪਰ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਮਹਿੰਦੀਆ ਸ਼ੇਡ ਦੇਖੋ, ਪੱਲੇ ਤੇ ਸੇਮ ਆਊਗਾ ਲੈਸਿਸ ਦਾ ਕੰਮ ਸਾਰਾ, ਪਿੰਕ ਦੇ ਨਾਲ ਕੰਟਰਾਸਟ ਆ ਲੈਸਿਸ ਦਾ, ਬਹੁਤ ਸੋਹਣਾ। ਇਹਦੇ ਤੇ ਤਾਂ ਪਿੰਕ ਦੇ ਨਾਲ ਪਿੰਕ ਸ਼ਾਇਦ ਦਿਖ ਨਹੀਂ ਰਹੀਆਂ, ਮਹਿੰਦੀ ਦੇ ਉੱਪਰ ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਨਾਲ ਸੇਮ ਆਊਗੀ ਸਿਲਕ ਦੀ ਹੋਈ ਬਾਟਮ ਤੇ ਨਾਲ ਸੇਮ ਆਊਗਾ ਜੀ ਦੁਪੱਟਾ, ਬਹੁਤ ਸੋਹਣੇ ਨਾਲ ਸੇਮ ਦੁਪੱਟੇ ਨੇ। ਬਹੁਤ ਸੋਹਣੀ ਸੁਪਰ ਕੁਆਲਿਟੀ ਆ ਤੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਬਾਹਰ ਅੰਦਰ ਕਿਸੇ ਵੀ ਫੰਕਸ਼ਨ ਤੇ ਜਿਵੇਂ ਮਰਜ਼ੀ ਪਾ ਸਕਦੇ ਹੋ। ਬਹੁਤ ਸੋਹਣੀ ਜਾਣੀ ਕਿ ਚੀਜ਼ ਆ। ਜਿਹੜੀ ਭੈਣ ਨੂੰ ਵੀ ਪਸੰਦ ਆ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਤੇ ਥਰਡ ਕਲਰ ਇਹਦੇ ਵਿੱਚ ਹੈਗਾ ਜੀ, ਦੇਖੋ ਇਹ ਹੈਗਾ ਬਲੂ ਕਲਰ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਇਹਦਾ ਵੀ ਸੇਮ ਇਸ ਤਰ੍ਹਾਂ ਲੈਸਿਸ ਦਿੱਤੀਆਂ ਹੋਈਆਂ ਨੇ। ਲੈਸਿਸ ਦਾ ਕੰਟਰਾਸਟ ਸਾਰੇ ਸੂਟਾਂ ਤੇ ਸੇਮ ਹੀ ਆ।
ਨਾਲ ਇਹਦੇ ਸੇਮ ਆਊ ਸਿਲਕ ਦੀ ਬਾਟਮ ਤੇ ਨਾਲ ਸੇਮ ਦੁਪੱਟਾ, ਪੂਰਾ ਲੈਸਿਸ ਦੇ ਨਾਲ। ਸਾਰੀ ਫਿਨਿਸ਼ਿੰਗ ਦੁਪੱਟੇ ਤੇ ਹੋਈ ਹੋਈ ਆ। ਲੈਸਿਸ ਦਾ ਕੰਮ ਸ਼ਰਟ ਤੇ ਹੋਇਆ, ਗਲਾ ਤਿਆਰ ਆ, ਪੱਲੇ ਤੇ ਲੈਸਿਸ ਦਾ ਕੰਮ ਹੋਇਆ। ਜਸਟ ਤੁਸੀਂ ਇਹਨਾਂ ਨੂੰ ਸਟਿਚਿੰਗ ਕਰਵਾਉਣੀ ਆ। ਬਹੁਤ ਹੀ ਸੋਹਣਾ। ਜਿਹੜੀਆਂ ਭੈਣਾਂ ਥੋੜਾ ਜਿਹਾ ਹੋਰ ਗ੍ਰੇਸ ਦੇਣਾ ਚਾਹੁੰਦੀਆਂ ਨੇ, ਵਧੀਆ ਸੂਟ ਹੋਰ, ਤਾਂ ਤੁਸੀਂ ਥੋੜਾ ਜਿਹਾ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵਰਕ ਵੀ ਹੋ ਜਾਊਗਾ ਬਾਟਮ ਤੇ, ਜਿੱਦਾਂ ਕਹੋਗੇ ਕਸਟਮਾਈਜ਼ ਹੋ ਜਾਂਦੇ ਆ ਸੂਟ। ਸੋ ਜੇ ਤੁਸੀਂ ਇਦਾਂ ਹੀ ਲੈਣਾ ਤਾਂ ਇਦਾਂ ਵੀ ਲੈ ਸਕਦੇ ਹੋ। ਬਹੁਤ ਸੋਹਣਾ। ਸਟਿਚਿੰਗ ਕਰਵਾ ਕੇ ਲੈਣਾ, ਸਟਿਚਿੰਗ ਕਰਵਾ ਕੇ, ਕੋਈ ਵੀ ਡਿਜ਼ਾਈਨ ਬਾਟਮ ਦੇ ਉੱਤੇ ਸ਼ਰਟ ਨਾਲ ਦੀ ਜਿਵੇਂ ਮਰਜ਼ੀ ਤੁਸੀਂ ਆਪਣੀ ਪਾਈਪਿੰਗਸ ਵਗੈਰਾ ਕਢਵਾ ਸਕਦੇ ਹੋ। ਬਹੁਤ ਸੋਹਣੀ ਨਾਲ ਬਾਟਮ ਲੱਗੀ ਆ ਵਿਸਕੋਸ ਦੀ। ਫੋਰਥ ਕਲਰ, ਸਾਰੀਆਂ ਭੈਣਾਂ ਦਾ ਫੇਵਰੇਟ ਕਲਰ ਬਲੈਕ ਕਲਰ। ਇਹ ਵੀ ਕਲਰ ਬਹੁਤ ਸੋਹਣਾ। ਸਾਰੇ ਕਲਰ ਇਹ ਚ ਸੁਪਰ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ, ਫਟਾਫਟ ਲੈ ਲਓ ਸਕਰੀਨਸ਼ਾਟ। ਚਾਰ ਕਲਰ ਨੇ ਇਹਦੇ ਵਿੱਚ। ਰਾਣੀ ਮਜੈਂਟਾ ਸ਼ੇਡ ਆਪਾਂ ਖੋਲਿਆ ਹੀ ਆ। ਇਹ ਬਲੂ ਕਲਰ ਆ, ਫਰੋਜ਼ੀ ਬਲੂ ਜਿਹਾ ਕਲਰ ਆ ਤੇ ਬਲੈਕ ਕਲਰ ਆ, ਮਹਿੰਦੀਆ ਸ਼ੇਡ ਆ। ਚਾਰ ਹੀ ਕਲਰ ਬਹੁਤ ਸੁਪਰ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਜਿਹੜਾ ਇਹ ਵਾਲਾ ਸੂਟ ਮੈਂ ਦਿਖਾਉਂਗੀ, ਇਹ 3000 ਤੋਂ ਘੱਟ ਕਿਤੋਂ ਵੀ ਨਹੀਂ ਮਿਲਣਾ। ਪਿਓਰ ਚਨੂਨ ਦੇ ਉੱਪਰ ਆ ਸੂਟ। ਬਹੁਤ ਹੀ ਸੋਹਣੀ ਸ਼ਰਟ ਬਣੀ ਹੋਈ ਆ। ਪਿਓਰ ਚਨੂਨ ਦਾ ਸਾਰੀ ਸ਼ਰਟ ਮਿਲੂਗੀ। ਆ ਬਹੁਤ ਸੋਹਣਾ ਦੇਖੋ, ਗਲਾ ਦੇਖੋ ਕਿੰਨਾ ਸੋਹਣਾ ਰੈਡੀ ਹੋਇਆ ਹੋਇਆ ਗਲਾ ਤੁਹਾਨੂੰ ਮਿਲੂਗਾ ਇਸ ਤਰ੍ਹਾਂ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਇਸ ਤਰ੍ਹਾਂ ਪੈਨਲ ਮਿਲਣਗੀਆਂ ਲੈਸਿਸ ਦੀਆਂ, ਪੱਲੇ ਤੇ ਲੈਸਿਸ ਦਾ ਕੰਮ ਮਿਲੂਗਾ। ਪਿਓਰ ਵਿਸਕੋਸ ਚਨੂਨ ਦੀ ਕੁਆਲਿਟੀ ਆ, ਇੰਨੀ ਜ਼ਿਆਦਾ ਲਾਈਟ weight ਆ, ਇੰਨੀ ਜ਼ਿਆਦਾ ਸੌਫਟ ਆ, ਬਹੁਤ ਸੋਹਣਾ ਫੈਬਰਿਕ ਲੱਗਿਆ ਹੋਇਆ। ਤੇ ਨਾਲ ਇਹਦੇ ਆਊਗੀ ਬਾਟਮ। ਬਾਟਮ ਦੇ ਉੱਤੇ ਮਿਲੂਗਾ ਤੁਹਾਨੂੰ ਵਰਕ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਆ ਦੇਖੋ, ਪੂਰੀ ਸੁਪਰ ਕਲੈਕਸ਼ਨ ਆ। ਜਿਹੜੀ ਭੈਣ ਨੂੰ ਜਿਹੜਾ ਵੀ ਪੀਸ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਲਓ। ਨਾਲ ਮਿਲੂਗਾ ਇਹਦੇ ਸੇਮ ਚਨੂਨ ਦਾ ਦੁਪੱਟਾ, ਫੋਰ ਸਾਈਡ ਲੈਸਿਸ ਦੀ ਫਿਨਿਸ਼ਿੰਗ ਮਿਲੂਗੀ। ਬਹੁਤ ਸੋਹਣੀ ਗ੍ਰੇਸਫੁਲ ਜੀਆਂ ਇਹ ਚੀਜ਼ਾਂ ਨੇ, ਯੂਨੀਕ ਜੀਆਂ, ਅਲੱਗ ਜੀਆਂ ਹਨਾ ਕਨਸੈਪਟ ਨੇ ਇਹ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਲਓ। ਲਿਮਟਿਡ ਜਿਹੇ ਸਟਾਕ ਹੁੰਦੇ ਨੇ ਇਹ, ਰਿਪੀਟ ਵੀ ਨਹੀਂ ਇਹਨਾਂ ਦੀ ਮਿਲਦੀ, ਡਿਜ਼ਾਈਨ ਚੇਂਜ ਹੋ ਜਾਂਦੇ ਆ ਰਿਪੀਟ ਦੇ ਵਿੱਚ ਜੀ। ਸੋ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ, ਜਿਹੜਾ ਵੀ ਸੂਟ ਪਸੰਦ ਆਉਂਦਾ। ਹੁਣ ਮੈਂ ਜਿਹੜੇ ਤੁਹਾਨੂੰ ਕਨਸੈਪਟ ਦਿਖਾਉਂਗੀ, ਇਹ ਇਕੱਲਾ ਹੀ ਪੀਸ ਆ, ਸੋਲੋ ਪੀਸ ਆ, ਇਹਦੇ ਵਿੱਚ ਕੋਈ ਕਲਰ ਡਿਜ਼ਾਈਨ ਨਹੀਂ ਆਉਂਦਾ। ਇਹ ਸੋਲੋ ਹੀ ਆਉਂਦੇ ਆ, ਚਨੂਨ ਤੇ ਆਉਂਦੇ ਨੇ ਇਹ, ਪਿਓਰ ਚਨੂਨ ਦੇ ਉੱਪਰ। ਤੇ ਹੁਣ ਜਿਹੜੇ ਮੈਂ ਦਿਖਾ ਰਹੀ ਆ, ਇਹ ਪਿਓਰ ਟੈਬੀ ਦੇ ਉੱਪਰ ਦਿਖਾਉਂਗੀ। ਕਨਸੈਪਟ ਇਹਦੇ ਨਾਲ ਦਾ ਸੇਮ ਰਹੂਗਾ, ਬਟ ਇਹਦੇ ਫੈਬਰਿਕ ਦਾ ਫਰਕ ਪੈ ਜਾਊਗਾ। ਇਹ ਆਊਗਾ ਟੈਬੀ ਦੇ ਉੱਪਰ, ਬਲੈਕ ਕਲਰ ਦੇ ਉੱਪਰ ਆ, ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਮਿਲੂਗਾ ਸਾਰਾ ਗਲੇ ਦੇ ਉੱਪਰ ਕੰਮ, ਪੂਰਾ ਵਧੀਆ ਲੈਸਿਸ ਦੇ ਨਾਲ, ਪੂਰੀ ਵਧੀਆ ਫਿਨਿਸ਼ਿੰਗ ਦਿੱਤੀ ਆ। ਬਹੁਤ ਸੋਹਣੇ ਗਲੇ ਰੈਡੀ ਹੋਏ ਆ। ਕੁਛ ਵੀ ਕਰਨ ਦੀ ਨਹੀਂ, ਇਹ ਨਹੀਂ ਵੀ ਫਟਾਫਟ ਫਾਹੇ ਜੇ ਵੱਢੇ ਆ, ਧਾਗੇ ਨਿਕਲਦੇ ਆ, ਕੁਛ ਵੀ। ਬਹੁਤ ਵਧੀਆ, ਕਿਉਂਕਿ ਸਾਰੇ ਬ੍ਰਾਂਡ ਦੇ ਆਰਟੀਕਲ ਆ ਤੇ ਬ੍ਰਾਂਡ ਜਦੋਂ ਵੀ ਕੋਈ ਵੀ ਕੰਮ ਕਰਦਾ, ਕਿਸੇ ਕਸਰ ਨਹੀਂ ਛੱਡਦਾ ਕਿਸੇ ਚੀਜ਼ ਦੀ। ਲੈਸਿਸ ਵਗੈਰਾ ਵੀ ਪੂਰੀਆਂ ਵਧੀਆ ਟੌਪ ਦੀਆਂ ਲੱਗੀਆਂ ਹੋਈਆਂ ਨੇ ਤੇ ਇਸ ਤਰ੍ਹਾਂ ਸਾਰੀ ਤੁਹਾਨੂੰ ਫਿਨਿਸ਼ਿੰਗ ਮਿਲੂਗੀ। ਬਲੈਕ ਕਲਰ ਦੇ ਉੱਪਰ ਆ ਇਹ ਤੇ ਨਾਲ ਇਹਦੇ ਵੀ ਤੁਹਾਨੂੰ ਬਾਟਮ ਦੇ ਉੱਤੇ ਵੀ ਵਰਕ ਮਿਲੂਗਾ।
ਆ ਲਓ, ਬਾਟਮ ਦੇ ਉੱਤੇ ਵੀ ਵਰਕ ਮਿਲੂਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਵਰਕ ਬਾਟਮ ਤੇ ਦੇਖਣ ਨੂੰ ਮਿਲੂਗਾ। ਨਾਲ ਇਹਨਾਂ ਦੇ ਮਿਲਣਗੇ ਟੈਬੀ ਦੇ ਦੁਪੱਟੇ, ਟੈਬੀ ਲਾਈਨਿੰਗ ਦਾ ਦੁਪੱਟਾ ਵਿਸਕੋਸ ਕੁਆਲਿਟੀ ਦਾ। ਬਹੁਤ ਕੁਆਲਿਟੀਆਂ ਆ ਚੁੱਕੀਆਂ ਟੈਬੀ ਲਾਈਨਿੰਗ ਦੀਆਂ, ਬਟ ਇਹ ਸਭ ਤੋਂ ਟੌਪ ਦੀ ਤੇ ਵਿਸਕੋਸ ਦੀ ਕੁਆਲਿਟੀ ਆ। ਜਦੋਂ ਤੁਹਾਡੇ ਹੱਥਾਂ 'ਚ ਇਹ ਸੂਟ ਪਹੁੰਚਣਾ, ਤੁਹਾਨੂੰ ਖੁਦ ਵੀ ਖੁਦ ਇਹ ਕੁਆਲਿਟੀ ਦਾ ਪਤਾ ਲੱਗ ਜਾਊ ਵੀ ਕੀ ਕੁਆਲਿਟੀ ਮੈਂ ਕਹਿ ਰਹੀ ਹਾਂ ਤੇ ਕੀ ਤੁਹਾਡੇ ਤੱਕ ਪਹੁੰਚ ਰਿਹਾ। ਬਹੁਤ ਸੋਹਣੀ ਕੁਆਲਿਟੀ ਆ। ਜਿੱਦਾਂ ਦੀਆਂ ਲੈਸਿਸ ਵਗੈਰਾ ਦਾ ਕੰਮ ਦਿੱਤਾ ਹੋਇਆ ਸ਼ਰਟਾਂ ਤੇ, ਸੇਮ ਲੈਸਿਸ ਦੁਪੱਟਿਆਂ ਦੇ ਉੱਪਰ ਲੱਗੀਆਂ ਹੋਈਆਂ, ਪੂਰੀ ਫਿਨਿਸ਼ਿੰਗ ਦਿੱਤੀ ਹੋਈ ਆ। ਬਲੈਕ ਕਲਰ ਦਾ ਸੇਮ ਟੈਬੀ ਲਾਈਨਿੰਗ ਦਾ ਪੂਰਾ ਖੁੱਲਾ ਡੁੱਲਾ 2.5-2.5 ਮੀਟਰ ਦੇ ਦੁਪੱਟੇ ਰਹਿਣਗੇ। ਬਹੁਤ ਸੋਹਣੀ ਕਲੈਕਸ਼ਨ ਆ ਤੇ ਇਹਨਾਂ ਵਿੱਚ ਕਲਰ ਡਿਜ਼ਾਈਨ ਵੀ ਤੁਹਾਨੂੰ ਮਿਲ ਜਾਣਗੇ। ਆਹ ਲਓ, ਇਹ ਵਾਲੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਬਹੁਤ ਸੋਹਣੇ। ਆਹ ਦੇਖੋ, ਬਲੈਕ ਕਲਰ ਸਾਰੀਆਂ ਭੈਣਾਂ ਦਾ ਫੇਵਰੇਟ ਹੁੰਦਾ, ਕੋਈ ਵੀ ਭੈਣ, ਜਾਣੀ ਕਿ ਹਰ ਭੈਣ ਕੋਲ ਬਲੈਕ ਕਲਰ ਤਾਂ ਹੁੰਦਾ ਹੀ ਆ। ਤੇ ਇੱਕ ਆ ਸਕਿੰਨੀ ਕਲਰ ਆ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਦੇਖੋ, ਸੇਮ ਬਾਟਮ ਆਊਗੀ, ਵਰਕ ਹੋਇਆ ਹੋਇਆ ਬਾਟਮ ਤੇ, ਕਿੰਨੇ ਸੋਹਣੇ ਪਿਆਰੇ ਕਲਰ ਚੱਲੇ ਹੋਏ ਨੇ ਤੇ ਨਾਲ ਸੇਮ ਆਊਗਾ ਸਕਿਨ ਕਲਰ ਦਾ ਹੀ ਦੁਪੱਟਾ, ਬਹੁਤ ਸੋਹਣਾ ਲਾਈਟ ਜਿਹਾ ਇਹ ਆਫ ਵਾਈਟ ਕਲਰ ਆ, ਜਾਣੀ ਕਿ ਇਸ ਤਰ੍ਹਾਂ ਇਹਦੀ ਸਾਰੀ ਸ਼ਰਟ ਆਊ। ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਕਲਰ ਇਹਦੇ ਤਿੰਨੇ ਹੀ ਬਹੁਤ ਸੋਹਣੇ ਆ। ਸਰਦਾਰੀ ਜਿਹੜੀਆਂ ਭੈਣਾਂ ਥੋੜਾ ਜਿਹਾ ਡਾਰਕ ਕਲਰ ਪਾ ਲੈਂਦੀਆਂ ਨੇ, ਉਹਨਾਂ ਲਈ ਆਹ ਕਲਰ ਹੈਗਾ। ਇਹ ਜ਼ਿਆਦਾ ਅੱਖਾਂ ਵਿੱਚ ਵੀ ਨਹੀਂ ਭਟਕਦਾ, ਬਹੁਤ ਸੋਹਣਾ ਮਿੱਠਾ ਪਿਆਰਾ ਜਿਹਾ ਰਾਣੀ ਮਜੈਂਟਾ ਸ਼ੇਡ ਆ, ਜ਼ਿਆਦਾ ਭੜਕੀਲਾ ਜਿਹਾ ਨਹੀਂ ਹੈਗਾ, ਬਹੁਤ ਪਿਆਰਾ। ਇਹਦੀ ਵੀ ਸੇਮ ਬਾਟਮ ਦੇ ਉੱਤੇ ਵੀ ਵਰਕ ਆਊਗਾ। ਆਹ ਲਓ, ਤੇ ਸੇਮ ਆਊਗਾ ਦੁਪੱਟਾ ਇਹਦਾ ਵੀ, ਟੈਬੀ ਲਾਈਨਿੰਗ ਦਾ ਸੇਮ ਲੈਸਿਸ ਦੇ ਨਾਲ ਆਊਗਾ ਦੁਪੱਟਾ। ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ ਸੂਟ ਰੈਡੀ ਹੋਏ ਹੋਏ ਨੇ। ਸੋ ਜਿਹੜੀ ਭੈਣ ਨੂੰ ਜਿਹੜਾ ਵੀ ਪੀਸ ਚਾਹੀਦਾ, ਫਟਾਫਟ ਸਕਰੀਨਸ਼ਾਟ ਕਰਕੇ ਆਰਡਰ ਕਰ ਸਕਦੇ ਹੋ। ਤਿੰਨ ਕਲਰ ਨੇ ਇਹ ਵਾਲੇ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਫਲੋਰਲ ਜਿਹਾ ਡਿਜ਼ਾਈਨ ਆ। ਇਹ ਹੈਗਾ ਨੈਕਸਟ ਡਿਜ਼ਾਈਨ ਆਪਣੀ ਵੀਡੀਓ ਦਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਦੇਖੋ, ਇਹ ਬਹੁਤ ਜ਼ਿਆਦਾ ਚੱਲਿਆ, ਆਲ ਓਵਰ ਤੇ ਉੱਪਰ ਵੀ ਟੈਬੀ ਤੇ ਆਇਆ ਸੀ। ਰੀਲ ਦੇ ਆਪਾਂ ਇੱਕ ਸ਼ਾਰਟ ਪਾਇਆ ਸੀਗਾ, ਇੰਨਾ ਜ਼ਿਆਦਾ ਟੌਪ ਤੇ ਚੱਲਿਆ ਸੀ ਉਹ ਵਾਲਾ ਸ਼ਾਰਟ, ਜਾਣੀ ਕਿ ਇੰਨੀ ਜ਼ਿਆਦਾ ਡਿਮਾਂਡ ਆਈ ਸੀ ਇਹ ਵਾਲੇ ਡਿਜ਼ਾਈਨ ਦੀ ਤੇ ਉਹ ਆਊਟ ਆਫ ਸਟਾਕ ਹੋ ਗਏ, ਜਾਣੀ ਕਿ ਪਿੱਛੇ ਵੀ ਉਹਨਾਂ ਨੇ ਕਹਿਤਾ ਸੀ ਕਿ ਹੁਣ ਨਹੀਂ ਮਿਲਣਾ ਜੀ। ਇਹ ਵਾਲਾ ਡਿਜ਼ਾਈਨ ਹੁਣ ਲੈਸਿਸ ਦੇ ਨਾਲ ਕੰਮ ਹੋ ਕੇ ਆਇਆ ਵਾ ਇਦਾਂ। ਇਹ ਆਲ ਓਵਰ ਸਟੱਫ ਆਇਆ ਸੇਮ ਟੈਬੀ ਲਾਈਨਿੰਗ ਦਾ, 1500 ਦਾ ਕੱਲਾ ਸਟੱਫ ਇਹ ਵਾਲਾ। ਸੋ ਹੁਣ ਇਹ ਇਸ ਤਰ੍ਹਾਂ ਲੈਸਿਸ ਦਾ ਕੰਮ ਹੋ ਕੇ, ਗਲਾ ਰੈਡੀ ਹੋ ਕੇ ਪੂਰਾ ਵਧੀਆ ਬਹੁਤ ਸੋਹਣਾ ਬਣ ਕੇ ਸੂਟ ਆਏ ਨੇ। ਨਾਲ ਇਹਨਾਂ ਦੇ ਸੇਮ ਵਰਕ ਹੋਈਆਂ ਮਿਲਣਗੀਆਂ ਤੁਹਾਨੂੰ ਬਾਟਮਸ। ਆਹ ਲਓ, ਬਹੁਤ ਸੋਹਣਾ, ਕੁਛ ਵੀ ਕਰਵਾਉਣ ਦੀ ਲੋੜ ਨਹੀਂ, ਸਾਰੀ ਚੀਜ਼। ਇੱਕ ਦੁਪੱਟਾ ਵੀ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ ਦੁਪੱਟਿਆਂ ਦੇ ਵਿੱਚ ਵੀ ਲੈਂਥ ਵਗੈਰਾ ਇਹਨਾਂ ਦੀ ਕਿੰਨੀ ਹੈਗੀ ਆ। ਆਹ ਲਓ, ਬਹੁਤ ਸੋਹਣੇ ਦੁਪੱਟੇ ਨੇ ਦੇਖੋ, ਟੈਬੀ ਲਾਈਨਿੰਗ ਦੇ, ਇੰਨੇ ਜ਼ਿਆਦਾ ਹਨਾ, ਮਤਲਬ ਕਿ ਬਹੁਤ ਜਿਵੇਂ ਵਿਸਕੋਸ ਦੀ ਮਸਲੀਨ ਦੀ ਕੁਆਲਿਟੀ ਨਹੀਂ ਹੁੰਦੀ, ਉਦਾਂ ਦੀ ਦੁਪੱਟੇ ਦੀ ਕੁਆਲਿਟੀ ਆ। ਬਹੁਤ ਸੋਹਣਾ ਸੇਮ ਮੁਡਾਲ, ਜਿਵੇਂ ਮੁਡਾਲ ਹੁੰਦੀ ਆ, ਪਿਓਰ ਮੁਡਾਲ ਜਿਹੜੀ ਚਲੀ ਜਾਂਦੀ ਆ ਸਭ ਤੋਂ ਸੁਪਰ ਕੁਆਲਿਟੀ, ਉਦਾਂ ਇਹ ਦੁਪੱਟੇ ਨੇ। ਟੈਬੀ ਲਾਈਨਿੰਗ ਦਾ ਫੈਬਰਿਕ ਆ, ਤਾਂ ਕਰਕੇ ਥੋੜੀ ਜਿਹੀ ਲਾਈਨਿੰਗ ਦੀ ਪ੍ਰਿੰਟਿੰਗ ਰਹੂਗੀ ਦੁਪੱਟਿਆਂ ਦੇ ਵਿੱਚ। ਪੂਰੀ ਚੌੜਾਈ ਆ ਦੁਪੱਟਿਆਂ ਦੀ, ਦੇਖ ਸਕਦੇ ਹੋ। ਪਣੇ ਬਹੁਤ ਵੱਡੇ ਨੇ, ਬਹੁਤ ਸੋਹਣੇ ਨੇ। 2.5-2.5 ਮੀਟਰ ਦੀਆਂ ਪ੍ਰੋਪਰ ਕੱਟਾਂ ਮਿਲਣਗੀਆਂ, ਸਿਰ ਤੇ ਰੁਕਣਗੇ ਪੂਰੇ ਵਧੀਆ, ਯਾਨੀ ਕਿ ਟੌਪ ਦੀ ਕਲੈਕਸ਼ਨ ਆ। ਜਿਵੇਂ ਮਰਜ਼ੀ ਇਹ ਵਾਲੇ ਸੂਟ ਤੁਸੀਂ ਪਿਕ ਕਰ ਸਕਦੇ ਹੋ, ਬਹੁਤ ਸੁਪਰ ਕਲੈਕਸ਼ਨ ਦੇ ਨਾਲ ਆਏ ਨੇ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ ਸੇਮ ਡਿਜ਼ਾਈਨ ਦੇ ਵਿੱਚ। ਆ ਲਓ, ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ। ਦੂਸਰਾ ਕਲਰ ਵੀ ਬਹੁਤ ਸੋਹਣਾ, ਰਾਣੀ ਮਜੈਂਟਾ ਸ਼ੇਡ, ਨਾਲ ਇਹਦੀ ਮਿਲੂਗੀ ਸੇਮ ਪਿੰਕ ਕਲਰ ਦੀ ਬਾਟਮ। ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਪਿੰਕ ਕਲਰ ਦੀ ਬਾਟਮ ਲੱਗੀ ਹੋਈ ਹੈ ਤੇ ਨਾਲ ਸੇਮ ਰਾਣੀ ਮਜੈਂਟਾ ਕਲਰ ਦਾ ਹੀ ਹੈਗਾ ਇਹਦਾ ਦੁਪੱਟਾ। ਬਹੁਤ ਸੋਹਣੀ ਸੁਪਰ ਕਲੈਕਸ਼ਨ ਆ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ, ਫਟਾਫਟ ਲੈ ਲਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਤੇ ਅੱਜ ਦੀ ਵੀਡੀਓ ਦਾ ਲਾਸਟ ਸੂਟ, ਮੈਂ ਫੇਰ ਤੋਂ ਰਿਪੀਟ ਕਰ ਰਹੀ ਹਾਂ, ਪੇਮੈਂਟ ਹੋਈ ਤੇ ਹੀ ਬੁਕਿੰਗ ਮਤਲਬ ਕਿ ਮੰਨੀ ਜਾਊਗੀ। ਹੋਲਡ ਤੇ ਕਿਸੇ ਭੈਣ ਦੇ ਨਹੀਂ ਰੱਖੇ ਜਾਣੇ ਹੈਗੇ। ਯਾਨੀ ਕਿ ਫੋਰਨ ਦੀਆਂ ਬਹੁਤ ਜ਼ਿਆਦਾ ਭੈਣਾਂ ਹੈਗੀਆਂ ਨੇ ਜਿਨ੍ਹਾਂ ਦਾ ਆਪਣਾ ਚੱਲਦਾ ਚਲੋ ਹਨਾ ਹੋਲਡ ਤੇ, ਜਿਨ੍ਹਾਂ ਦੀ ਸਟਿਚਿੰਗ ਚੱਲ ਰਹੀ ਹੁੰਦੀ ਆ ਜਾਂ ਉਹਨਾਂ ਦੇ ਆਲਰੇਡੀ ਸਾਡੇ ਕੋਲ ਕੰਮ ਚੱਲ ਹੀ ਰਿਹਾ ਹੁੰਦਾ ਆਰਡਰ, ਤਾਂ ਉਹ ਆਪਣੇ ਐਡ ਔਨ ਕਰਵਾ ਲੈਂਦੀਆਂ ਨੇ ਤੇ ਵਧੀਆ, ਬਹੁਤ ਵਧੀਆ, ਯਾਨੀ ਕਿ ਉਹਨਾਂ ਨਾਲ ਸਾਡਾ ਚੱਲ ਰਿਹਾ। ਪਰ ਜਿਹੜੀਆਂ ਭੈਣਾਂ ਇੱਕ ਅੱਧਾ ਸੂਟ ਤੁਸੀਂ ਲੈਣਾ ਹੁੰਦਾ, ਹੋਲਡ ਤੇ ਕਰਵਾ ਕੇ ਫਿਰ ਮੁੜ ਕੇ ਤੁਸੀਂ ਕਿਸੇ ਮੈਸੇਜ ਦਾ ਰਿਪਲਾਈ ਨਹੀਂ ਦਿੰਦੇ। ਨਹੀਂ ਤਾਂ ਕੋਈ ਵੀ ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਪੁੱਛਦੀ ਆ, ਕਿਸੇ ਨੇ ਨਹੀਂ ਪੁੱਛਣਾ ਜੀ ਦੁਬਾਰਾ ਰਿਪੀਟ ਕਰਕੇ ਵੀ ਤੁਹਾਡਾ ਮੈਸੇਜ ਆਇਆ ਸੀ, ਤੁਸੀਂ ਸੂਟ ਲੈਣਾ ਜਾਂ ਨਹੀਂ ਲੈਣਾ। ਮੈਂ ਫੇਰ ਵੀ ਹਰ ਭੈਣ ਨੂੰ ਦੁਬਾਰਾ ਰਿਪੀਟ ਕਰਦੀ ਆ ਕਿ ਜੇ ਤੁਸੀਂ ਕਨਫਰਮ ਨਹੀਂ ਵੀ ਨਹੀਂ ਲੈਣਾ ਤਾਂ ਤੁਸੀਂ ਨਾ ਕਹਿ ਦਿਓ ਵੀ ਸਾਤੋਂ ਪੇਮੈਂਟ ਨਹੀਂ ਹੋਈ, ਤੁਸੀਂ ਸੇਲ ਕਰ ਦਿਓ, ਇਹ ਵੀ ਨਹੀਂ ਗੱਲ ਕਹਿਣੀ। ਸੋ ਇਦਾਂ ਨਾ ਕਰਿਆ ਕਰੋ ਹਨਾ, ਬਹੁਤ ਹੀ ਵਧੀਆ ਜਿਹਾ ਨਹੀਂ ਲੱਗਦਾ ਹੈਗਾ। ਬਸ ਮੈਨੂੰ ਐਂ ਹੁੰਦਾ ਕਿ ਸਾਰੇ ਆਪਣੇ ਵਰਗੇ ਨੇ ਵੀ ਚਲੋ ਕੋਈ ਹੋ ਜਾਂਦੀ ਆ ਪ੍ਰੋਬਲਮ ਪੇਮੈਂਟ ਹੋਣ 'ਚ, ਤਾਂ ਆਪਾਂ ਵੇਟ ਜ਼ਰੂਰ ਕਰ ਲੈਂਦੇ ਹੁੰਦੇ ਆ। ਇਸ ਤਰ੍ਹਾਂ ਹੈਗਾ ਨੈਕਸਟ ਡਿਜ਼ਾਈਨ। ਦੇਖੋ ਕਲਰ ਦੇਖੋ ਕਿੰਨਾ ਸੋਹਣਾ, ਗ੍ਰੀਨ ਕਲਰ ਦੇ ਉੱਪਰ ਇਹ ਪ੍ਰੋਪਰ ਗ੍ਰੀਨ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਲੈਸਿਸ ਦਾ ਕੰਮ, ਡਿਜ਼ਾਈਨਿੰਗ ਦੇਖ ਲਓ। ਇਹ ਵੀ ਸੋਲੋ ਪੀਸ ਆ, ਇਹਦੇ ਵਿੱਚ ਕੋਈ ਵੀ ਕਲਰ ਨਹੀਂ, ਕੋਈ ਵੀ ਡਿਜ਼ਾਈਨ ਨਹੀਂ ਹੈਗਾ। ਤੇ ਨਾਲ ਇਹਦੇ ਸੇਮ ਆਊਗੀ ਬਾਟਮ, ਵਰਕ ਹੋਈ ਹੋਈ ਆ ਬਾਟਮ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਨਾਲ ਸੇਮ ਗ੍ਰੀਨ ਕਲਰ ਦਾ ਆਊਗਾ ਦੁਪੱਟਾ, ਲੈਸਿਸ ਦੇ ਨਾਲ ਪੂਰੀ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਮਿਲੂਗਾ ਦੁਪੱਟਾ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਾਕੀ ਜਿਹੜੀਆਂ ਭੈਣਾਂ ਸ਼ਾਪ ਤੇ ਵਿਜ਼ਿਟ ਕਰਦੀਆਂ ਨੇ, ਆਉਂਦੀਆਂ ਨੇ, ਇੰਨਾ ਜ਼ਿਆਦਾ ਪਿਆਰ ਦਿੰਦੀਆਂ ਨੇ ਹਨਾ, ਤੇ ਮਾਵਾਂ ਨਾਲੋਂ ਵੱਧ ਪਿਆਰ ਮੈਨੂੰ ਮਿਲ ਰਿਹਾ ਵਾ ਇੱਥੇ ਬੈਠੀ ਨੂੰ। ਮੈਂ ਇੱਕ ਪਿੰਡ ਤੋਂ ਸਾਰੀ ਸ਼ਾਪ ਚਲਾ ਰਹੀ ਹਾਂ, ਤੁਹਾਡੇ ਦਿਲਾਂ ਤੱਕ ਪਹੁੰਚ ਰਹੀ ਹਾਂ, ਤੁਹਾਡੇ ਘਰਾਂ ਤੱਕ ਪਹੁੰਚ ਰਹੀ ਹਾਂ ਹਨਾ। ਤੇ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਤੇ ਇੰਨੀ ਦੂਰੋਂ ਤੁਹਾਨੂੰ ਇੱਕ ਖਿੱਚ ਰਹਿੰਦੀ ਆ ਕਿ ਨਹੀਂ, ਉੱਥੋਂ ਜਾ ਕੇ ਚਾਹੇ ਦੇਖ ਕੇ ਹੀ ਮੁੜੀਏ, ਪਰ ਜਾਣਾ ਜ਼ਰੂਰ ਆ। ਤੇ ਬਹੁਤ ਵਧੀਆ ਲੱਗਦਾ ਹਨਾ, ਇੰਨਾ ਜ਼ਿਆਦਾ ਤੁਸੀਂ ਪਿਆਰ ਦਿੰਦੇ ਹੋ ਤੇ ਮੇਰੇ ਫੇਸ ਨੂੰ ਇੰਨਾ ਜ਼ਿਆਦਾ ਰੀਡ ਕਰਦੇ ਹੋ, ਕਿਉਂਕਿ ਮੈਂ ਪਿਛਲੇ ਥੋੜੇ ਦਿਨਾਂ ਤੋਂ ਦੇਖਿਆ ਬਹੁਤ ਭੈਣਾਂ ਨੇ, ਕਈ ਵਾਰੀ ਆਪਣੇ ਲਾਈਫ ਦੇ ਵਿੱਚ ਅਪ ਡਾਊਨ ਹੁੰਦਾ ਹੀ ਰਹਿੰਦਾ, ਪਰ ਬਹੁਤ ਭੈਣਾਂ ਨੇ ਇਹ ਵਾਲੀ ਚੀਜ਼ ਨੋਟਿਸ ਕੀਤੀ ਆ ਕਿ ਜੇ ਤੁਸੀਂ ਖੁਸ਼ ਨਹੀਂ ਹੁੰਦੇ ਤਾਂ ਵੀ ਤੁਸੀਂ ਵੀਡੀਓ 'ਚੋਂ ਪਤਾ ਲੱਗਦਾ, ਤੁਸੀਂ ਅੱਜ ਹੱਸੇ ਨਹੀਂ ਤਾਂ ਵੀ ਵੀਡੀਓ 'ਚੋਂ ਪਤਾ ਲੱਗਦਾ ਵੀ ਕੋਈ ਗੱਲ ਹੋਈ ਆ ਜਾਂ ਤੁਸੀਂ ਬਿਮਾਰ ਹੋ ਜਾਂ ਕੁਝ ਵੀ। ਇੰਨਾ ਜ਼ਿਆਦਾ ਹਨਾ ਪਿਆਰ ਤੁਹਾਡਾ, ਬਹੁਤ thank you ਆ, ਤੁਸੀਂ ਇੰਨਾ ਜ਼ਿਆਦਾ ਪਿਆਰ ਇੱਥੇ ਬੈਠਿਆਂ ਨੂੰ ਸਾਨੂੰ ਦਿੰਦੇ ਹੋ ਤੇ ਮੇਰੇ ਤੱਕ ਵਿਜ਼ਿਟ ਕਰਦੇ ਹੋ ਤੇ ਮੈਂ ਤੁਹਾਡੇ ਤੱਕ ਵਿਜ਼ਿਟ ਕਰਦੀ ਆ। ਇਹ ਸਿਰਫ ਇੱਕ ਵਿਸ਼ਵਾਸ ਦਾ ਰਿਸ਼ਤਾ ਬਣਿਆ ਹੋਇਆ ਆਪਣਾ ਹਨਾ, ਹੋਰ ਤਾਂ ਆਪਾਂ ਤੁਸੀਂ ਮੇਰੇ ਤੋਂ ਕੀ ਲੈਣਾ ਹਨਾ ਕਹਿ ਸਕਦੇ ਹੋ, ਤੇ ਪੈਸੇ ਦੇਣੇ ਆ ਤੇ ਚੀਜ਼ ਲੈਣੀ ਆ, ਉਹ ਕੰਮ ਹੋ ਜਾਂਦਾ। ਪਰ ਜਿਹੜਾ ਇਹ ਪਿਆਰ ਆ, ਇਹ ਕਿਤੋਂ ਵੀ ਨਹੀਂ ਮਿਲਦਾ, ਜਿਹੜੀ ਇੰਨੀ ਰਿਸਪੈਕਟ ਦਿੰਦੇ ਹੋ, ਇੰਨਾ ਜ਼ਿਆਦਾ ਪਿਆਰ ਕਰਦੇ ਹੋ। ਸੋ ਚਲੋ ਜੀ, ਇਸੇ ਤਰ੍ਹਾਂ ਆਪਣਾ ਸਾਰਿਆਂ ਦਾ ਪਿਆਰ ਬਣਿਆ ਰਹੇ, ਵਿਸ਼ਵਾਸ ਬਣਿਆ ਰਹੇ ਤੇ ਤੁਸੀਂ ਵੀ ਇਸੇ ਤਰ੍ਹਾਂ ਆਪਣੀ ਸ਼ਾਪਿੰਗ ਕਰਦੇ ਰਹੋ ਤੇ ਮੈਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੀ ਰਹਾਂ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਪਲੀਜ਼ ਮੇਰੀਆਂ ਗੱਲਾਂ ਜੋ ਵੀ ਮੈਂ ਇੱਕ ਦੋ ਕਹੀਆਂ, ਜ਼ਰੂਰ ਗੌਰ ਕਰਿਓ ਪਲੀਜ਼, ਬਿਨਾਂ ਉਹ ਤੋਂ ਨਾ ਕਰਿਆ ਕਰੋ। ਜੇ ਨਹੀਂ ਵੀ ਉਹ ਹੁੰਦਾ ਤਾਂ ਕਹਿ ਦਿਆ ਕਰੋ ਕਿ ਦੀਦੀ ਪੇਮੈਂਟ ਨਹੀਂ ਹੋਣੀ, ਤੁਸੀਂ ਸੂਟ ਨੂੰ ਸੋਲਡ ਕਰ ਦਿਓ। ਇਹ ਨਾ ਕਿਹਾ ਕਰੋ ਭੈਣ ਬਣ ਕੇ ਰਿਕੁਐਸਟ ਜਦੋਂ ਕੋਈ ਵੀ ਭੈਣ ਕਰਦੀ ਆ, ਮੈਨੂੰ ਹੁੰਦਾ ਮੇਰੇ ਵੀ ਮੈਂ ਉਹਦੇ ਲਈ ਇਹ ਚੀਜ਼ ਰੱਖਦਾ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਹੋਊਗੀ ਤੁਸੀਂ ਪੇਮੈਂਟ ਕਰ ਦੋਗੇ, ਆਪਣਾ ਚੱਕ ਲਓਗੇ। ਪਰ ਕਈ ਕਈ ਦਿਨ ਪਏ ਰਹਿੰਦੇ ਨੇ, ਫਿਰ ਅਸੀਂ ਫੇਰ ਦੁਬਾਰਾ ਚੱਕਦੇ ਹਾਂ, ਫਿਰ ਫੇਰ ਵੀਡੀਓ ਪਾਉਂਦੇ ਆ ਹਨਾ, ਫਿਰ ਉਹੀ ਭੈਣ ਕਹਿੰਦੀਆਂ ਕਿ ਉਹ ਤਾਂ ਤੁਸੀਂ ਕਹਤਾ ਸੋਲਡ ਆਊਟ ਆ, ਹੁਣ ਤੁਹਾਡੇ ਕੋਲ ਫਿਰ ਪਏ ਨੇ। ਤੇ ਇਹ ਗੱਲਾਂ ਨਾਲ ਹੋਰ ਭੈਣਾਂ 'ਚ ਵੀ ਸਾਡੇ ਨਾਲ ਫਰਕ ਪੈ ਜਾਂਦੇ ਨੇ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ।